ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਆਪਾਂ ਨੇ ਇਹ ਕਾਈ ਲਾਹੁਣ ਵਾਸਤੇ ਜਿਹੜੀ ਵੀਡੀਓ ਬਣਾਈ ਆ, ਤੇ ਦੇਖੋ ਬਰਸਾਤ ਦੇ ਮੌਸਮ ਹੋਣ ਕਰਕੇ, ਡੇਲੀ ਮੀਂਹ ਆਉਣ ਕਰਕੇ ਆਪਣੇ ਫਰਸ਼ ਆ ਜਿਹੜੇ ਬਹੁਤ ਜ਼ਿਆਦਾ ਖਰਾਬ ਹੋਏ ਪਏ ਨੇ, ਤਿਲਕਣ ਬਹੁਤ ਜ਼ਿਆਦਾ ਹੋਈ ਪਈ ਆ। ਤੇ ਇਹਨੂੰ ਹਰੇ ਬਾਈ ਵੀ ਕਹਿ ਦੇਣਾ ਤੇ ਆਪਾਂ ਕਾਈ ਵੀ ਕਹਿ ਦਿੰਦੇ ਆ। ਤੇ ਇਹਨੂੰ ਲਾਹੁਣ ਦਾ ਬਹੁਤ ਸੌਖਾ ਤਰੀਕਾ ਜਿਹੜਾ ਆਪਾਂ ਦੱਸਾਂਗੇ। ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ ਤੇ ਕੋਈ ਆਪਾਂ ਨੂੰ ਬਾਹਲੇ ਕੈਮੀਕਲ ਨਹੀਂ ਲੈਣੇ ਪੈਣੇ। ਤੇ ਆਪਾਂ ਇਹਨਾਂ ਨੂੰ ਲਾਹੁਣੇ ਆ ਤੇ ਦਿਖਾਉਣੇ ਆ, ਤੇ ਵੀਡੀਓ ਸਾਰੀ ਦੇਖਿਓ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ ਤੇ ਬਹੁਤ ਜ਼ਿਆਦਾ ਇਹ ਲੱਗੀ ਪਈ ਆ, ਤੇ ਇਹਦੇ ਉੱਪਰ ਆਪਾਂ ਤੁਰਦੇ ਆਂ ਤੇ ਇਹ ਤੇ ਤਿਲਕਣ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ। ਤੇ ਇਹਨੂੰ ਲਾਹੁਣੇ ਆ ਤੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਤੇ ਪਹਿਲਾਂ ਆਪਾਂ ਇਹਨੂੰ ਸਾਰੇ ਨੂੰ ਗਿੱਲਾ ਕਰਾਂਗੇ ਚੰਗੀ ਤਰ੍ਹਾਂ, ਤੇ ਇਹਦੇ ਉੱਪਰ ਆਪਾਂ ਪਾਣੀ ਆ ਜਿਹੜਾ ਪਾਉਂਦੇ ਆਂਗੇ। ਆਪਣੇ ਬਹੁਤ ਜ਼ਿਆਦਾ ਵਿਹੜੇ 'ਚ ਲੱਗੀ ਪਈ ਹੈ ਤੇ ਆਪਾਂ ਲਾਹੁਣੇ ਆ, ਇਹਨੂੰ ਦਿਖਾਉਣੇ ਆ। ਲਓ ਜੀ, ਤੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਾਰੇ ਪਾਣੀ ਪਾਵਾਂਗੇ। ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਗਿੱਲਾ ਕਰ ਲਾਂਗੇ। ਲਓ ਜੀ, ਤੇ ਆਪਾਂ ਇਹ ਲਿਆਂਦੀ ਆ ਕਲੀ, ਤੇ ਆਪਾਂ ਇਸ ਨੂੰ ਛਿੜਕਦੇ ਆ ਹੁਣ। ਕੋਈ ਆਪਾਂ ਕੈਮੀਕਲ ਵਗੈਰਾ ਹੋਰ ਕੁਝ ਨਹੀਂ ਇਹਦੇ ਵਿੱਚ ਮਿਕਸ ਕਰਦੇ, ਸਿਰਫ ਆਪਾਂ ਇਹ ਕਲੀ ਲਿਆਂਦੀ ਹੈ, ਜੋ ਪਹਿਲਾਂ ਲੋਕ ਘਰਾਂ ਤੇ ਵੀ ਕਰ ਲੈਂਦੇ ਸੀਗੇ ਇਹਨੂੰ, ਤੇ ਹੁਣ ਤਾਂ ਲੋਕ ਪੇਂਟ ਵਗੈਰਾ ਕਰਦੇ ਨੇ। ਤੇ ਆਪਾਂ ਇਹਨੂੰ ਛਿੜਕਦੇ ਆ। ਇਸ ਤਰ੍ਹਾਂ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਛਿੜਕ ਦਾਂਗੇ। ਲਓ ਜੀ, ਆਪਾਂ ਸਾਰੇ ਚੰਗੀ ਤਰ੍ਹਾਂ ਛਿੜਕਦੇ ਇਹਨੂੰ। ਤੁਸੀਂ ਇਸ ਤਰ੍ਹਾਂ ਛਿੜਕਣਾ ਇਹਨੂੰ। ਲਓ ਜੀ, ਤਾਂ ਆਪਾਂ ਸਾਰੇ ਛਿੜਕਤੀ, ਤੇ ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਦੇਖੋ, ਤੇ ਆਪਣਾ ਥਾਂ ਤੇ ਬਹੁਤ ਜ਼ਿਆਦਾ, ਤੇ ਆਪਾਂ ਤੁਹਾਨੂੰ ਇੱਥੋਂ ਲਾ ਕੇ ਦਿਖਾਉਂਦੇ ਆਂਗੇ। ਫਿਰ ਆਪਾਂ ਸਾਰੇ ਦੀ ਵੀਡੀਓ ਨਹੀਂ ਬਣਾ ਸਕਦੇ, ਵੀਡੀਓ ਜਿਹੜੀ ਆਪਣੀ ਬਹੁਤ ਵੱਡੀ ਹੋ ਜੂਗੀ। ਲਓ ਜੀ, ਤੇ ਤੁਸੀਂ ਬੋਕਰ ਵੀ ਲੈ ਸਕਦੇ ਹੋ ਤੇ ਆਪਣਾ ਕੋਈ ਬੁਰਸ਼ ਵਗੈਰਾ ਵੀ ਲੈ ਸਕਦੇ ਹੋ। ਤੇ ਆਪਾਂ ਇਹਦੇ ਉੱਪਰ ਮਾਰਾਂਗੇ ਹੁਣ। ਇਸ ਤਰ੍ਹਾਂ ਤੁਸੀਂ ਮਾਰਨਾ ਇਹਦੇ ਉੱਪਰ, ਸਾਰੀ ਆਪਣੀ ਇਹ ਜਿਹੜੀ ਲਹਿ ਜੂਗੀ। ਤੇ ਹਰੇ ਵਾਈ ਵੀ ਕਹਿ ਦਿੰਦੇ ਆ ਤੇ ਇਹਨੂੰ ਆਪਾਂ ਕਾਈ ਵੀ ਕਹਿ ਦਿੰਦੇ ਆ।
ਦੇਖੋ ਕਿੰਨੀ ਲਹੀ ਜਾਂਦੀ ਹੈ ਸਾਰੀ, ਦੇਖੋ ਸਾਰੀ ਲਹਿਣੀ ਸ਼ੁਰੂ ਹੋ ਗਈ ਇਹ। ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ, ਕਿਉਂਕਿ ਇਹਦੇ ਉੱਪਰ ਤਿਲਕਣ ਹੈ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਜੇ ਆਪਾਂ ਨਹੀਂ ਸਾਫ਼ ਕਰਦੇ ਤਾਂ ਇਹ ਭੈੜੀ ਵੀ ਬਹੁਤ ਲੱਗਦੀ ਸੀ ਤੇ ਤਿਲਕਣ ਵੀ ਬਹੁਤ ਜ਼ਿਆਦਾ ਸੀ। ਉੱਪਰ ਆਪਾਂ ਪਾਣੀ ਹੋਰ ਪਾਉਂਦੇ ਆ। ਲਹੀ ਜਾਂਦੀ ਹੈ ਸਾਰੀ, ਦੇਖੋ ਸਾਰੀ ਲਹਿਣੀ ਸ਼ੁਰੂ ਹੋ ਗਈ ਇਹ। ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ, ਕਿਉਂਕਿ ਇਹਦੇ ਉੱਪਰ ਤਿਲਕਣ ਹੈ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਜੇ ਆਪਾਂ ਨਹੀਂ ਸਾਫ਼ ਕਰਦੇ ਤਾਂ ਇਹ ਭੈੜੀ ਵੀ ਬਹੁਤ ਲੱਗਦੀ ਸੀ ਤੇ ਤਿਲਕਣ ਵੀ ਬਹੁਤ ਜ਼ਿਆਦਾ ਸੀ। ਇਹਦੇ ਉੱਪਰ ਆਪਾਂ ਪਾਣੀ ਹੋਰ ਪਾਉਂਦੇ ਆ। ਲਓ ਜੀ, ਤਾਂ ਆਪਾਂ ਬੋਕਰ ਨਾਲ ਨਾ ਚੰਗੀ ਤਰ੍ਹਾਂ ਇਹਨੂੰ ਰਗੜਾਂਗੇ। ਦੇਖੋ ਸਾਰੀ ਲਹਿ ਰਹੀ ਹੈ ਇਹ, ਬੜੀ ਵੱਡੀ ਵੱਡੀ ਜਿਹੜੀ ਲੱਗੀ ਪਈ ਹੈ ਤੇ ਮੋਟੀ ਮੋਟੀ, ਕਿਉਂਕਿ ਰੋਜ਼ ਰੋਜ਼ ਮੀਂਹ ਆ ਜਾਂਦੇ ਨੇ, ਮੀਂਹਾਂ ਦੇ ਕਾਰਨ ਸੁੱਕਦਾ ਤਾਂ ਹੈ ਨਹੀਂ, ਧੁੱਪ ਨਹੀਂ ਲੱਗਦੀ ਹੈਗੀ। ਕੁਛ ਆਪਣੇ ਤਿਲਕਣ ਵੀ ਬਹੁਤ ਜ਼ਿਆਦਾ ਹੋਈ ਪਈ ਸੀ, ਤਾਂ ਕਰਕੇ ਆਪਾਂ ਇਹਨੂੰ ਲਾਹੁੰਦੇ ਹਾਂ ਹੁਣ। ਲਓ ਜੀ, ਤੇ ਆਪਾਂ ਪਾਣੀ ਪਾ ਕੇ ਦਿਖਾਉਂਦੇ ਆ। ਦੇਖੋ ਕਿੱਡੀ ਕਿੱਡੀ ਚੜੀ ਪਈ ਸੀ ਸਾਰੀ, ਜਿਹੜੀ ਲਹਿ ਚੁੱਕੀ ਹੈ ਇਹਦੀ। ਲਓ ਜੀ, ਤੇ ਆਪਾਂ ਸਾਰਾ ਧੋਤਾ। ਦੇਖੋ ਆਪਣੀ ਕਾਈ ਹੈ ਜਿਹੜੀ ਸਾਰੀ ਲਹਿ ਚੁੱਕੀ ਹੈ। ਤੇ ਇਸ ਤਰੀਕੇ ਨਾਲ ਆਪਣੀ ਕਾਈ ਹੈ ਜਿਹੜੀ ਤੁਸੀਂ ਲਾਹ ਸਕਦੇ ਹੋ, ਬਹੁਤ ਵਧੀਆ ਤਰੀਕਾ ਇਹ। ਬਹੁਤ ਜ਼ਿਆਦਾ ਲੱਗੀ ਪਈ ਸੀ ਆਪਣੇ, ਥੋੜ੍ਹੀ ਥੋੜ੍ਹੀ ਜਿਹੀ ਰਹਿ ਗਈ ਪਿੱਛੇ ਦੇਖੋ। ਤੇ ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ। ਤੇ ਇਸ ਤਰੀਕੇ ਨਾਲ ਜਿਹੜੀ ਆਪਣੀ ਕਾਈ ਹੈ ਤੁਸੀਂ ਲਾਹ ਸਕਦੇ ਹੋ, ਤੇ ਹਰੇ ਵਾਈ ਵੀ ਇਹਨੂੰ ਕਹਿ ਦਿੰਦੇ ਨੇ। ਤੇ ਇਸ ਤਰੀਕੇ ਨਾਲ ਤੁਸੀਂ ਲਾਇਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ। ਦੇਖੋ ਦੂਜੀ ਸਾਈਡ ਤੇ ਬਹੁਤ ਜ਼ਿਆਦਾ ਲੱਗੀ ਪਈ, ਇੱਧਰ ਆਪਾਂ ਸਾਫ਼ ਕਰਦੇ ਹਾਂ ਤੇ ਇੱਧਰ ਆਪਾਂ ਕਰ ਲਿਆ। ਦੇਖੋ ਕਿੰਨੀ ਵਧੀਆ ਸਾਰਾ ਸਾਫ਼ ਹੋ ਗਿਆ।